ਆਪਾਂ ਖੜੇ ਹਾਂ ਹਲਕਾ ਪੋਹਾ ਦੇ ਪਿੰਡ ਰਾਜਪੁਰਾ ਵਿਖੇ ਸਰਕਾਰੀ ਹਾਈ ਸਕੂਲ ਦੇ ਵਿੱਚ, ਜਿੱਥੇ ਕਿ ਬੱਚਿਆਂ ਨੇ ਵੱਡੀ ਮੱਲਾਂ ਮਾਰਦੇ ਹੋਏ ਆਪਣੇ ਜ਼ਿਲ੍ਹੇ ਦਾ ਹੀ ਨਹੀਂ, ਆਪਣੇ ਮਾਪਿਓ ਦਾ ਨਹੀਂ, ਆਪਣੇ ਸਕੂਲ ਦੇ ਟੀਚਰਾਂ ਦਾ ਵੀ ਨਾਮ ਰੋਸ਼ਨ ਕੀਤਾ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸਦੇ ਚੱਲੀਏ ਕਿ ਪਿਛਲੇ ਦਿਨੀ ਸੂਬਾ ਸਰਕਾਰ ਵੱਲੋਂ N M M S ਦੀ ਜਿਹੜੀ ਸਕਾਲਰਸ਼ਿਪ ਦੀ ਮੁਹਿੰਮ ਜਿਹੜੀ ਹੈ ਚਲਾਈ ਗਈ ਸੀ, ਉਹਨਾਂ ਦਾ ਜਿਹੜਾ ਕੰਪੀਟੀਸ਼ਨ ਕਰਵਾਇਆ ਗਿਆ ਸੀਗਾ, ਜਿਸ ਦੇ ਚਲਦਿਆਂ ਪਿੰਡ ਰਾਜਪੁਰਾ ਸਰਕਾਰੀ ਹਾਈ ਸਕੂਲ ਦੇ ਚਾਰ ਬੱਚਿਆਂ ਨੇ ਜਿਹੜੀ ਹੈ ਉਸ ਸਕਾਲਰਸ਼ਿਪ ਨੂੰ ਹਾਸਲ ਕੀਤਾ ਹੈ, ਜਿਨ੍ਹਾਂ ਵਿੱਚੋਂ ਦੀ ਤਿੰਨ ਬੱਚਿਆਂ ਨੇ ਜਿਹੜਾ ਟੌਪਰ ਜਿਹੜਾ ਸਥਾਨ ਹਾਸਲ ਕੀਤਾ ਹੈ ਔਰ ਉਹਨਾਂ ਵਿੱਚੋਂ ਵੀ ਇੱਕ ਜਿਹੜਾ ਬੱਚਾ ਹੈ, ਸਟੂਡੈਂਟ ਹੈ ਸਕੂਲ ਦਾ, ਉਸ ਬੱਚੇ ਵੱਲੋਂ ਜ਼ਿਲ੍ਹਾ ਪੰਜਾਬ ਨਹੀਂ ਪੰਜਾਬ ਸੂਬੇ ਵਿੱਚ ਪਹਿਲਾ ਸਥਾਨ ਜਿਹੜਾ ਹਾਸਲ ਕੀਤਾ ਗਿਆ ਹੈ। ਤੁਹਾਨੂੰ ਦੱਸਦੇ ਚੱਲੀਏ ਕਿ ਜਿਸ ਤਰ੍ਹਾਂ ਅ, ਮਾਨ ਸਰਕਾਰ ਵੱਲੋਂ ਵੱਖ-ਵੱਖ ਫੈਸਿਲਿਟੀਆਂ, ਵੱਖ-ਵੱਖ ਜਿਹੜੀਆਂ ਅ, ਸਹੂਲਤਾਂ ਜਿਹੜੀਆਂ ਸਰਕਾਰੀ ਸਕੂਲਾਂ ਨੂੰ ਦਿੱਤੀਆਂ ਜਾ ਰਹੀਆਂ ਹਨ, ਜਿਸ ਦੇ ਸਦਕੇ ਨਤੀਜੇ ਅ, ਵਧੀਆ ਸਿੱਟੇ ਵਜੋਂ ਜਿਹੜੇ ਬੱਚੇ ਆ ਉਹਨਾਂ ਵਿੱਚ ਕਿਤੇ ਨਾ ਕਿਤੇ ਆਤਮ ਵਿਸ਼ਵਾਸ ਜਾਗਦਾ ਹੋਇਆ ਦਿਖਾਈ ਦੇ ਰਿਹਾ ਹੈ ਔਰ ਉਸ ਦੇ ਨਾਲ ਨਾਲ ਹੀ ਮਾਪਿਓ ਦੇ ਵਿੱਚ ਵੀ ਬੱਚਿਆਂ ਨੂੰ ਸਰਕਾਰੀ ਸਕੂਲ ਪੜ੍ਹਾਉਣ ਦੇ ਲਈ ਅ, ਜਿਹੜੀ ਇੱਛਾ ਹੈ ਉਹ ਜਾਗ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਮਾਨ ਸਰਕਾਰ ਵੱਲੋਂ ਸਕੂਲਾਂ ਨੂੰ ਵੱਖ-ਵੱਖ ਫੰਡਾਂ ਦੇ ਤਹਿਤ ਵੱਖ-ਵੱਖ ਸਹੂਲਤਾਂ ਜਿਹੜੀਆਂ ਮੁਹੱਈਆ ਕਰਵਾਈਆਂ ਜਾ ਰਹੀਆਂ ਹੈ, ਜਿਹਦੇ ਚਲਦਿਆਂ ਆਪਾਂ ਅੱਜ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਪੋਹਾ ਦੇ ਸਰਕਾਰੀ ਸਕੂਲ ਰਾਜਪੁਰਾ ਵਿਖੇ ਪਹੁੰਚੇ ਹਾਂ ਔਰ ਇੱਥੇ ਜਿਹੜੇ ਬੱਚੇ ਆ, ਜਿਹੜੇ ਅ, ਜਿਹਨਾਂ ਬੱਚਿਆਂ ਨੂੰ ਬਾਰਾਂ ਹਜ਼ਾਰ ਰੁਪਏ ਸਾਲ ਦੇ ਲਗਭਗ ਜਿਹੜੀ ਸਕਾਲਰਸ਼ਿਪ ਮਿਲਦੀ ਹੈ, ਉਹ ਇੱਥੇ ਨਾਲ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਜਿਹੜੇ ਇੱਥੋਂ ਦੇ ਪ੍ਰਿੰਸੀਪਲ ਸਾਹਿਬਾਨ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਔਰ ਜਿਹੜੀਆਂ ਇਸ ਸਕੂਲ ਦੀਆਂ ਹੋਰ ਉਪਲਬਧੀਆਂ ਉਹਨਾਂ ਬਾਰੇ ਆਪਣੇ ਦਰਸ਼ਕਾਂ ਨੂੰ ਜਾਣੂ ਕਰਵਾਉਂਦੇ ਹਾਂ। ਤਦ ਤੱਕ ਤੁਸੀਂ ਜੁੜੇ ਰਹੋ, ਮੈਨੂੰ ਦਿਓ ਇਜਾਜ਼ਤ। ਮੈਂ ਰਜੇਸ਼ ਕੁਮਾਰ, ਪਿੰਡ ਰਾਜਪੁਰਾ ਸਰਕਾਰੀ ਹਾਈ ਸਕੂਲ ਤੋਂ BHARAT NETNEWS ਸਵਾਲ ਆਪਕਾ ਲਈ ਖਾਸ ਰਿਪੋਰਟ।
ਮੰਜੂ ਮੰਜੂ ਵਾਲਾ, ਹੈਡਮਿਸਟਰਸ, ਗਵਰਨਮੈਂਟ ਹਾਈ ਸਕੂਲ ਰਾਜਪੁਰਾ। ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹ ਖੁਸ਼ੀ ਸਾਂਝੀ ਕਰਦਿਆਂ ਕਿ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਵਿੱਚ ਮੇਰੇ ਅੱਠਵੀਂ ਕਲਾਸ ਦੇ ਬੱਚਿਆਂ ਨੇ N M M S, National Means cum Merit Scheme ਦਾ ਟੈਸਟ ਕ੍ਰੈਕ ਕੀਤਾ ਹੈ। ਚਾਰ ਬੱਚਿਆਂ ਨੇ ਟੈਸਟ ਕਲੀਅਰ ਕੀਤਾ ਹੈ ਔਰ ਇਹਨਾਂ ਵਿੱਚੋਂ ਜੋ ਤਿੰਨ ਬੱਚੇ ਹੈ, ਉਹ ਡਿਸਟ੍ਰਿਕਟ ਦੇ ਵਿੱਚ ਪਹਿਲੀਆਂ ਤਿੰਨ ਪੋਜੀਸ਼ਨ ਹਾਸਲ ਕੀਤੀਆਂ ਇਹਨਾਂ ਨੇ। ਵਿਨੇ ਸਲਾਰੀਆ ਇੱਕ ਸੌ ਅਠਤਾਲੀ ਮਾਰਕਸ ਔਰ ਅਨਮੋਲ ਇੱਕ ਸੌ ਸੰਤਾਲੀ, ਹਵਿਸ਼ ਇੱਕ ਸੌ ਚਾਲੀ ਔਰ ਪ੍ਰਿਯਾਂਸ਼ੂ ਇੱਕ ਸੌ ਦੋ ਮਾਰਕਸ ਇਹਨਾਂ ਨੇ ਲਏ ਹੈ। ਇੱਕ ਸੌ ਅਠਤਾਲੀ ਮਾਰਕਸ I think ਕਿ ਪੰਜਾਬ ਵਿੱਚ ਥਰਡ ਪੋਜੀਸ਼ਨ ਹੈ। ਬੜੇ ਹੀ ਹੋਣਹਾਰ ਬੱਚਿਆਂ ਨੇ ਇਹ ਟੈਸਟ ਕੁਆਲੀਫਾਈ ਕੀਤਾ ਔਰ ਇਹਨਾਂ ਬੱਚਿਆਂ ਨੂੰ ਹਰ ਸਾਲ ਬਾਰਾਂ ਹਜ਼ਾਰ ਸਕਾਲਰਸ਼ਿਪ ਇਹਨਾਂ ਨੂੰ ਮਿਲੇਗੀ ਚਾਰ ਸਾਲ, ਜਦ ਤੱਕ ਇਹ ਪਲੱਸ ਟੂ ਕੰਪਲੀਟ ਕਰ ਜਾਣਗੇ। ਔਰ ਬੜਾ ਹੀ ਵਧੀਆ ਅ, ਸਰਕਾਰ ਵੱਲੋਂ ਵੀ ਇਹ ਉਪਰਾਲਾ ਹੈ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗੀ ਕਿ ਮੇਰੇ ਸਕੂਲ ਵਿੱਚ ਦੋ ਹਜ਼ਾਰ ਇੱਕੀ ਤੋਂ ਲੈ ਕੇ ਹੁਣ ਤੱਕ ਇੱਕੀ ਸਟੂਡੈਂਟਸ ਨੇ ਇਹ ਐਗਜ਼ਾਮ ਕਲੀਅਰ ਕਰ ਲਿਆ ਔਰ ਉਹ ਸਕਾਲਰਸ਼ਿਪ ਪ੍ਰਾਪਤ ਕਰ ਰਹੇ ਹੈ।
ਮੇਰੇ ਸਕੂਲ ਦੋ ਹਜ਼ਾਰ ਚੌਵੀ ਪੱਚੀ ਦੇ ਸਾਰੇ ਨਤੀਜੇ ਬਹੁਤ ਹੀ ਵਧੀਆ ਨੇ। ਕਿਸੇ ਵੀ ਤਰ੍ਹਾਂ ਦਾ ਕੰਪੀਟੀਸ਼ਨ ਹੁੰਦਾ ਹੈ ਤੇ ਡਿਸਟ੍ਰਿਕਟ ਲੈਵਲ ਤੇ ਹੈ ਚਾਹੇ ਬਲਾਕ ਲੈਵਲ ਤੇ ਹੈ, ਮੇਰੇ ਵਿਦਿਆਰਥੀ ਬੈਸਟ ਪਰਫਾਰਮ ਕਰਕੇ ਆਉਂਦੇ ਆ, ਮੇਰੇ ਸਟੂਡੈਂਟ। ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਕੁਇਜ਼ ਕੰਪੀਟੀਸ਼ਨ ਵਿੱਚ ਪਿਛਲੇ ਸਾਲ ਤੇਈ ਚੌਵੀ ਵਿੱਚ ਵੀ ਮੇਰੇ ਬੱਚਿਆਂ ਨੇ ਅਹ, ਜ਼ਿਲ੍ਹੇ ਦੇ ਵਿੱਚ ਫਸਟ ਫਸਟ ਪੋਜੀਸ਼ਨ ਹਾਸਲ ਕੀਤੀ ਸੀ ਔਰ ਸਟੇਟ ਲੈਵਲ 'ਚ ਇਹ ਕੰਪੀਟ ਕਰਕੇ ਆਏ ਸੀ ਔਰ ਇਸ ਸਾਲ ਸੇਮ ਇਹਨਾਂ ਨੇ ਉਹ ਪੋਜੀਸ਼ਨ ਨੂੰ ਰਿਟੇਨ ਰੱਖਿਆ ਔਰ ਇਸ ਸਾਲ ਵੀ ਬੱਚਿਆਂ ਨੇ ਡਿਸਟ੍ਰਿਕਟ ਵਿੱਚ ਜੋ ਹੈ ਫਸਟ ਪੋਜੀਸ਼ਨ ਹਾਸਲ ਕੀਤੀ ਹੈ। ਸਪੋਰਟਸ ਦੇ ਵਿੱਚ ਵੀ ਬਹੁਤ ਵਧੀਆ ਮੇਰੇ ਬੱਚੇ ਜਿਹੜੇ ਪਰਫਾਰਮ ਕਰਕੇ ਆਉਂਦੇ ਆ ਔਰ ਅੱਛੀ ਪੋਜੀਸ਼ਨਸ ਲੈ ਕੇ ਆਉਂਦੇ ਆ। ਇੱਕ ਬੱਚੇ ਨੇ ਸਟੇਟ ਲੈਵਲ ਦਾ ਜਿਹੜਾ ਬੈਡਮਿੰਟਨ ਦੇ ਵਿੱਚ ਫਸਟ ਪੋਜੀਸ਼ਨ ਹਾਸਲ ਕੀਤੀ ਸੀ ਸਟੇਟ ਲੈਵਲ ਤੇ ਬੈਡਮਿੰਟਨ ਦੇ ਵਿੱਚ। ਤੇ ਬਾਕੀ ਵੀ ਅ, ਮੈਂ ਇਹੀ ਅ, ਮੇਰਾ ਸਟਾਫ ਬਹੁਤ ਹੀ ਮਿਹਨਤੀ ਹੈ, ਬੜੇ ਹੀ ਮਿਹਨਤ ਨਾਲ ਅ, ਬੱਚਿਆਂ ਦੀ ਤਿਆਰੀ ਕਰਵਾਉਂਦੇ ਆ। ਇੱਕ ਬੜੀ ਪਲੈਨਿੰਗ ਦੇ ਨਾਲ ਬੱਚਿਆਂ ਨੂੰ ਐਕਸਟਰਾ ਟਾਈਮ ਲਗਾ ਕੇ ਬੱਚਿਆਂ ਦੀ ਤਿਆਰੀ ਕਰਵਾਉਂਦੇ ਆ। ਉਸ ਦਾ ਨਤੀਜਾ ਤੁਹਾਡੇ ਸਾਹਮਣੇ ਹੈ। ਮੈਂ ਇੱਥੋਂ ਦੀ ਪਬਲਿਕ ਨੂੰ ਇਹੀ ਅਪੀਲ ਕਰਨਾ ਚਾਹਾਂਗੀ ਕਿ ਆਪਣੇ ਬੱਚਿਆਂ ਨੂੰ ਗਵਰਨਮੈਂਟ ਹਾਈ ਸਕੂਲ ਰਾਜਪੁਰਾ ਦੇ ਵਿੱਚ ਦਾਖਲ ਕਰਵਾਓ ਤੇ ਉਹਨਾਂ ਦਾ ਫਿਊਚਰ ਬ੍ਰਾਈਟ ਬਣਾਓ। ਮੌਕੇ ਦੀ ਸਰਕਾਰ ਵੱਲੋਂ ਵੀ ਬੜੇ ਹੀ ਅੱਛੇ ਉਪਰਾਲੇ ਕੀਤੇ ਜਾ ਰਹੇ ਹੈ। ਸਰਕਾਰੀ ਸਕੂਲਾਂ ਦੇ ਵਿੱਚ ਵੈਲ ਕੁਆਲੀਫਾਈਡ ਸਟਾਫ ਹੈ, ਇਨਫਰਾਸਟ੍ਰਕਚਰ ਇੰਨਾ ਵਧੀਆ ਹੈ, ਫ੍ਰੀ ਬੁੱਕਸ ਮਿਲਦੀਆਂ, ਏਟਥ ਤੱਕ uniform, mid day meal, every facility, every classroom in my school is a smart classroom. Interactive panel ਦੇ ਥਰੂ ਪੜ੍ਹਾਈ ਕਰਵਾਈ ਜਾਂਦੀ ਹੈ ਬੱਚਿਆਂ ਨੂੰ। ਤੇ ਇੰਨੀਆਂ ਫੈਸਿਲਿਟੀਆਂ ਹੋਣ ਦੇ ਬਾਵਜੂਦ ਮੈਂ ਪੇਰੈਂਟਸ ਨੂੰ ਇਹੀ ਅਪੀਲ ਕਰਾਂਗੀ ਕਿ ਇੱਧਰ ਉੱਧਰ ਭਟਕਣਾ ਛੱਡ ਕੇ ਆਪਣੇ ਬੱਚਿਆਂ ਨੂੰ ਗਵਰਨਮੈਂਟ ਹਾਈ ਸਕੂਲ ਰਾਜਪੁਰਾ ਵਿੱਚ ਦਾਖਲ ਕਰਵਾਓ ਤੇ ਜੋ ਮਿਲ ਰਹੇ ਸਰਕਾਰੀ ਅਹ, ਤੁਹਾਨੂੰ ਫਾਇਦੇ, ਉਹਨਾਂ ਦਾ ਲਾਭ ਉਠਾਓ ਤੇ ਉਹਨਾਂ ਦੇ ਉਜਵਲ ਭਵਿੱਖ ਲਈ ਉਹਨਾਂ ਨੂੰ ਮੇਰੇ ਸਕੂਲ ਵਿੱਚ ਦਾਖਲ ਕਰਵਾਓ। Thanks.
Good morning, my name is Anmol. I study in Government High School, Rajpura. Today we passed N M M S examination. Total four students are passed in this examination. We get many scholarship and facilities from this school. Government school are better than private school. Everyone thinks that private school are bet- way better than government school, but that's a lie. In reality, the government schools are better and there are many facilities which are provided by uh, pro- provided by government to students. I'm, I'm really happy and grateful for achieving success in N M M S examination. The journey was very difficult and rewarding. Uh, the all credit goes to my family, parents, the teachers and my friends. They kept supporting me and motiva- uh, motivating me. In future, I will do better than this and Do it more, even better.
ਕਿਹੜੇ ਸਕੂਲ ਪੜ੍ਹਨ ਵਾਲੇ ਹੋ ਤੁਸੀਂ?
ਮੇਰਾ ਨਾਮ ਹਵੀਸ਼ ਕੁਮਾਰ ਹੈ। ਮੈਂ ਸਰਕਾਰੀ ਹਾਈ ਸਕੂ ਮੈਂ ਗੌਰਮੈਂਟ ਹਾਈ ਸਕੂਲ ਰਾਜਪੁਰਾ ਵਿੱਚ ਪੜ੍ਹਦਾ ਹਾਂ। ਅੱਜ ਕੱਲ੍ਹ ਅਸੀਂ N M S ਦਾ ਐਗਜ਼ਾਮ ਪਾਸ ਕਰ ਲਿਆ ਅਤੇ ਸਾਡੇ ਸਕੂਲ ਦੇ ਵਿੱਚ ਕੁੱਲ ਚਾਰ ਅ, ਬੱਚਿਆਂ ਨੇ ਇਹ ਐਗਜ਼ਾਮ ਪਾਸ ਕੀਤਾ ਹੈ। ਅਸੀਂ ਤਿੰਨ ਬੱਚੇ ਜ਼ਿਲ੍ਹਾ ਪੱਧਰ 'ਤੇ ਟੋਪ 'ਤੇ ਆਏ ਹਾਂ। ਲੋਕ ਸਮਝਦੇ ਹਨ ਕਿ ਪ੍ਰਾਈਵੇਟ ਸਕੂਲ ਸਰਕਾਰੀ ਸਕੂਲ ਨਾਲੋਂ ਵਧੀਆ ਹੈ, ਪਰ ਇਹ ਸਾਰਾ ਵਹਿਮ ਹੈ। ਸਰਕਾਰੀ ਸਕੂਲ ਬਹੁਤ ਵਧੀਆ ਹਨ। ਇੱਥੋਂ ਦੀ ਪੜ੍ਹਾਈ ਵੀ ਬਹੁਤ ਵ- ਚੰਗੀ ਹੈ। ਮੈਂ ਇੱਥੋਂ ਤੋਂ ਛੇਵੀਂ ਤੋਂ ਪੜ੍ਹਦਾ ਪੜ੍ਹ ਪੜ੍ਹਦਾ ਪੜ੍ਹਦਾ ਮੈਂ ਇੱਥੇ ਛੇਵੀਂ ਤੋਂ ਪੜ੍ਹ ਰਿਹਾ ਹਾਂ ਅਤੇ ਇਸ ਦੀ ਪੜ੍ਹਾਈ ਬਹੁਤ ਵਧੀਆ ਹੈ। ਸਾਡੇ ਸਕੂਲ ਦੇ ਟੀਚਰ ਬਹੁਤ ਵਧੀਆ ਹਨ ਅਤੇ ਬਹੁਤ ਲਗਨ ਨਾਲ ਪੜ੍ਹਾਉਂਦੇ ਹਨ। ਬਸ ਲੋਕ ਸਮਝਦੇ ਹਨ ਕਿ ਪ੍ਰਾਈਵੇਟ ਸਕੂਲ ਵਧੀਆ ਹੈ, ਪਰ ਇਹ ਸਾਰਾ ਝੂਠ ਹੈ। ਸਰਕਾਰੀ ਸਕੂਲ ਬਹੁਤ ਵਧੀਆ ਹਨ। ਸਰਕਾਰ ਨੇ ਬਹੁਤ ਮੁਹਿੰਮ ਚਲਾਈ ਦੇ ਹਨ ਬੱਚਿਆਂ ਲਈ। ਸਾਨੂੰ ਸਕੋਲਰਸ਼ਿਪ ਵੀ ਮਿਲਦੀ ਹੈ ਹੁਣ।
ਔਰ ਕਿਹੜੇ ਸਕੂਲ ਪੜ੍ਹਦੇ ਹੋ?
ਮੇਰਾ ਨਾਮ ਵਿਨੈ ਸਲਾਰੀਆ ਹੈ। ਮੈਂ ਗਵਰਨਮੈਂਟ ਹਾਈ ਸਕੂਲ ਰਾਜਪੁਰਾ ਦੇ ਪੜ੍ਹਦਾ ਹਾਂ। ਅੱਜ ਅਸੀਂ N W M S exam pass ਕਰ ਲਿਆ ਹੈ। ਅਸੀਂ ਚਾਰ ਬੱਚੇ ਜ਼ਿਲ੍ਹੇ ਪੱਧਰ 'ਤੇ ਟੋਪ ਥ੍ਰੀ ਪੋਜੀਸ਼ਨ 'ਤੇ ਆਏ ਹਾਂ। ਕੁਛ ਲੋਕ ਸਮਝਦੇ ਹਨ ਕਿ ਪ੍ਰਾਈਵੇਟ ਸਕੂਲ ਸਰਕਾਰੀ ਸਕੂਲ ਤੋਂ ਵਧੀਆ, ਇਹ ਸਾਰਾ ਵਹਿਮ ਹੈ, ਗਲਤ ਹੈ। ਪ੍ਰਾਈਵੇਟ ਸਕੂਲ ਸਰਕਾਰੀ ਸਕੂਲ ਤੋਂ ਥੱਲੇ ਹੈ। ਸਰਕਾਰੀ ਸਕੂਲਾਂ 'ਚ ਕਾਫੀ ਵਧੀਆ ਪੜ੍ਹਾਈ ਹੁੰਦੀ ਹੈ, ਉਸ ਦਾ ਉਦਾਹਰਨ ਆਹੀ ਹਨ।